ਰਾਣਾ ਕਹਿੰਦਾ, ਯਾਰ ਅੱਜ ਤੀਂ ਤੂੰ ਬੋਲਿਆ ਕਿਉਂ ਨਹੀਂ ਵੀ ਉਨੱਤੀ ਕਿਲੋਮੀਟਰ ਪਾਈਪਲਾਈਨ ਬਣੀ? ਉਹਨੇ ਪੁੱਛ ਲਓ, ਕਿਲੋਮੀਟਰ ਵੀ ਨਹੀਂ ਪਤਾ ਹੋਣਾ ਇਹਨੂੰ।
ਸਾਡੇ ਜਿਹੜੇ ਪਾਰਟੀ ਦੇ ਕੰਮ ਚੱਲਦੇ ਆ, ਕਦੇ ਅਸੀਂ ਹੋਰਡਿੰਗ ਲਾਣੇ ਹੋਣ, ਕਦੇ ਅਸੀਂ ਕੋਈ ਇਸ਼ਤਿਹਾਰ ਦੇਣਾ ਹੋਵੇ, ਕਦੇ ਹੋਰ ਸਾਨੂੰ ਕੰਮ ਪੈਂਦੇ, ਕਦੇ ਰੈਲੀ ਤੇ ਜਾਣਾ ਹੋਵੇ, ਤੇ ਆ ਸਾਰੇ ਮੇਰੇ ਵੀਰ ਖੜੇ ਨੇ, ਅਸੀਂ ਦੋ ਦੋ ਚਾਰ ਚਾਰ ਪੰਜ ਪੰਜ ਹਜ਼ਾਰ ਇਕੱਠੇ ਕਰਕੇ ਆਪਣਾ ਕੰਮ ਚਲਾਉਂਦੇ ਆ।
ਗਿਆਰਾਂ ਹਜ਼ਾਰ ਤੋਂ ਥੱਲੇ ਦੀ ਕੋਈ ਪਰਚੀ ਨਹੀਂ ਕੱਟੀ ਅੱਜ ਤੱਕ, ਤੇ ਇਕੱਤੀ ਹਜ਼ਾਰ ਤੇ ਇਕਵੰਜਾ ਹਜ਼ਾਰ ਵਾਲੇ ਵੀ ਹੈਗੇ ਆ।
ਸਾਡੇ ਕੋਲ ਇਦਾਂ ਦਾ, ਅਸੀਂ ਇਦਾਂ ਦੀ ਰਾਜਨੀਤੀ ਨਹੀਂ ਕਰਦੇ।
ਪੋਲੀਟੀਕਲ ਬੰਦਾ ਵੇਖਿਆ ਅੱਜ ਤੱਕ ਜਿਹੜਾ ਖੇਡਾਂ ਦੇ ਨਾਂ ਤੇ ਪੈਸੇ ਇਕੱਠੇ ਕਰਦਾ ਹੋਵੇ? ਇੰਨਾ ਸਾਲਾਂ 'ਚ ਤਾਂ ਮੈਂ ਕਹਿ ਸਕਦਾ, ਉਹ ਤੋਂ ਪਹਿਲਾਂ ਦਾ ਨਹੀਂ ਮੈਨੂੰ ਪਤਾ।
ਇਮਾਨਦਾਰੀ ਦੀ ਰਾਜਨੀਤੀ ਤੇ ਮੋਹਰ ਲਾਤੀ ਹੈ ਅੱਜ। ਤੁਸੀਂ ਆ ਦੇਖ ਲਓ ਕਿੰਨਾ ਵੱਡਾ ਇਕੱਠ ਹੈ।
ਉਹ ਖਾ ਕੇ ਸੱਚਾ ਨਹੀਂ ਹੋ ਸਕਦਾ।
ਹੈ ਜਿਹੜੀ ਆ ਨਸ਼ਿਆਂ ਵਾਲੀ ਰਾਜਨੀਤੀ, ਪੈਸੇ ਪੰਦਰਾਂ ਪੰਦਰਾਂ ਸੌ ਵੰਡ ਕੇ ਵੋਟਾਂ ਲੈਣ ਵਾਲੀ ਰਾਜਨੀਤੀ, ਇਹ ਤੋਂ ਲੋਕੀ ਤੰਗ ਆ ਗਏ ਆ।
ਇਹ ਅਫਸਰ ਤੁਸੀਂ ਡਿਸਾਈਡ ਕਰਦੇ ਹੋ ਕੌਣ ਲੱਗ ਰਿਹਾ, ਸਰਕਾਰ ਤੁਹਾਡੀ। ਸੱਜਣ ਸਿੰਘ ਚੀਮਾ ਜੀ ਨੂੰ ਮੈਂ ਕਹਿਣਾ ਚਾਹੁੰਦਾ ਵੀ ਵੀਰ, ਅੱਜ ਪੰਜ ਮਹੀਨੇ ਹੋ ਗਏ, ਲੋਕਾਂ ਦੀਆਂ ਚੀਕਾਂ ਨਿਕਲਦੇ।